ਬਾਬਾ ਨਾਨਕ ਦਾ ਅਸੀਂ ਇਤਿਹਾਸ ਦੇਖਿਆ, ਉਹਦੇ ਚ ਕੋਧਰੇ ਦਾ ਆਟਾ ਹੀ ਸੀ।
ਕੋਧਰੇ ਦਾ ਜ਼ਿਕਰ।
ਕੋਧਰੇ ਦਾ ਆਟਾ ਜ਼ਿਕਰ ਸੀ ਨਾ ਉਹਦੇ ਚ ਵੀ। ਮਾਈ ਲਾਲੋ ਦੇ ਘਰ ਜਾ ਕੇ ਉਹਨਾਂ ਨੇ ਮਤਲਬ ਕਿ ਦੋਏ ਦਿਖਾਏ। ਉਹਨਾਂ ਸਾਡਾ ਪੰਜਾਬੀਆਂ ਦਾ ਭੋਜਨ ਇਹੀ ਸੀ।
ਪਹਿਲਾਂ ਆਪਣੇ ਤਾਂ ਖਿਚੜਾ ਬਣਦਾ ਸੀ ਸਾਰਾ। ਹਾਂ, ਨਾਲ ਲੱਸੀ ਹੁੰਦੀ ਸੀਗੀ, ਉਹੀ ਬਣ ਜਾਣਾ, ਰਾਤ ਨੂੰ ਵੀ ਆ ਕੇ ਉਹੀ ਖਾਣਾ। ਕਣਕ ਤਾਂ ਹੁੰਦੀ ਨਹੀਂ ਸੀ ਆਪਣੇ।
ਅਸੀਂ ਜਿਹੜੀ ਉਮਰ 'ਚ ਅਸੀਂ ਆਏ ਹਾਂ, ਅਸੀਂ ਤਾਂ ਉਹ ਦੇਖੇ ਨਹੀਂ।
ਹਾਂਜੀ, ਅਸੀਂ ਤਾਂ ਕਣਕ ਹੀ ਦੇਖੀ।
ਅਸੀਂ ਤਾਂ ਕਣਕ ਜਾਂ ਮਿੱਸੀ ਰੋਟੀ ਕਦੇ ਕਦਾਈ ਮਿਲਦੀ ਹੁੰਦੀ ਸੀ।
ਮੱਕੀ ਤੇ ਕਣਕ।
ਉਸ ਤੋਂ ਬਾਅਦ ਤੁਸੀਂ ਦੇਖੋ, ਫਿਰ ਵੀ ਆਪਾਂ ਲੋਕ ਠੀਕ ਰਹਿ ਗਏ, ਕਿਉਂਕਿ ਸਾਡੀ ਜਿਹੜੀ ਕਣਕ ਸੀ, ਆਰਗੈਨਿਕ ਸੀ, ਅਸੀਂ ਪਿਸਾਂਦੇ ਸੀ। ਜਦੋਂ ਕਰੋਨਾ ਆਇਆ, ਕਰੋਨਾ ਕਾਲ ਦੇ ਵਿੱਚ ਆਯੁਰਵੇਦ ਉੱਪਰ ਆਇਆ। ਕਿਉਂ ਆਇਆ ਉੱਪਰ? ਜਿਵੇਂ ਤੁਸੀਂ ਬੈਠੇ ਹੋ।
ਗਲੋਏ ਔਰ ਸਾਰਾ ਕੁਝ ਦੱਸਿਆ ਜਾਂਦਾ ਸੀ।
ਇੰਨਾ ਰੌਲਾ ਪਿਆ। ਸਾਡੇ ਯੂਥ, ਯੰਗ ਬੱਚੇ ਸੀ, ਉਹਨਾਂ ਕੋਲੇ ਹੋਰ ਕੁਝ ਹੈ ਨਹੀਂ ਸੀ ਸੁਣਨ ਨੂੰ। YouTube ਤੇ ਇਹੀ ਸੁਣੀ ਜਾਂਦੇ ਸੀ, ਕਰੋਨਾ ਤੋਂ ਬਚਣ ਲਈ ਕੀ ਕਰੀਏ। ਉਹ ਜਦ ਸੁਣਦੇ, ਕੋਈ ਕਹੇ ਹਲਦੀ ਖਾ, ਕੋਈ ਕਹੇ ਤੂੰ ਮੇਥੀ ਖਾ। 7-8 ਸਾਲ ਦਾ, 10 ਸਾਲ ਦਾ ਬੱਚਾ ਆਉਂਦਾ, ਮਾਂ-ਬਾਪ ਦੱਸਦੇ ਆ ਵੀ ਗੋਇਲ ਸਾਹਿਬ, ਇਹ ਨਾ ਸਕੂਲੋਂ ਅੱਜ ਛੁੱਟੀ ਲੈ ਕੇ ਆਏ, ਮੈਂ ਗੋਇਲ ਸਾਹਿਬ ਨੂੰ ਮਿਲ ਕੇ ਆਉਣਾ। ਮੈਨੂੰ ਆ ਕੇ ਪੁੱਛਦੇ ਆ ਬੱਚੇ, "ਅੰਕਲ, ਮੈਂ ਅਸ਼ਵਗੰਧਾ ਖਾ ਲਿਆ ਕਰਾਂ?" ਮੈਂ ਕਿਹਾ, "ਵਾਹ, ਮਜ਼ਾ ਆਇਆ, ਖਾਣੀ ਨਾ ਖਾਣੀ ਬਾਅਦ ਦੀ ਗੱਲ ਹੈ, ਤੈਨੂੰ ਪਤਾ ਲੱਗ ਗਿਆ ਅਸ਼ਵਗੰਧਾ ਵੀ ਕੋਈ ਚੀਜ਼।" ਬੱਚਿਆਂ ਨੂੰ ਸਮਝ ਆ ਗਈ ਵੀ ਯਾਰ, ਇਹ ਚੀਜ਼ਾਂ ਬਚਾ ਸਕਦੀਆਂ। ਲੋਕਾਂ ਨੂੰ ਕਹਿੰਦੇ ਸਲਾਦ ਖਾਓ ਸਵੇਰੇ ਸਵੇਰੇ, ਉਹ ਕਹਿੰਦੇ ਨਹੀਂ ਖਾਂਦੇ। ਉਹਨਾਂ ਨੂੰ ਕਹਿੰਦੇ ਵੀ ਸਾਡਾ ਪਾਊਚ ਖਾਓ।
ਬੱਚੇ ਲਈ ਤਾਂ ਬਹੁਤ ਵਧੀਆ।
ਸੇਮ ਚੀਜ਼ ਆ, ਸੈਲਡ ਤੋਂ ਉੱਪਰ ਬੈਨੀਫਿਟ ਦਿੰਦਾ ਹੈ ਜੀ।
ਚਲੋ, ਤੇ ਇਹ ਤਾਂ ਮੈਂ ਇੱਕ ਲੈ ਜਾਣਾ।
ਨਹੀਂ, ਇਹ ਤਾਂ ਤੁਹਾਨੂੰ ਮੈਂ ਸਾਰੇ ਹੀ ਦੇਣੇ ਆ। ਤੇ
ਸਾਨੂੰ ਸ਼ੂਟਿੰਗ ਤੇ ਟਾਈਮ ਨਹੀਂ ਮਿਲਣਾ ਨਾ।
ਹਾਂ, ਇਹ ਤਾਂ ਸਰ ਬਣੇ ਉਹਨਾਂ ਲਈ ਨੇ ਜਿਨ੍ਹਾਂ ਨੂੰ ਟਾਈਮ ਨਹੀਂ ਮਿਲਦਾ।